ਲੋਕ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਦੇਸ਼ ਕੌਮ ਦੀ ਰੱਖਿਆ ਖਾਤਰ, ਦੇਸ਼ ਕੌਮ ਦੀ ਰੱਖਿਆ ਖਾਤਰ, ਸੀਸ ਵੀ ਆਪਣਾ ਵਾਰ ਗਏ, ਸੀਸ ਵੀ ਆਪਣਾ ਵਾਰ ਗਏ। ਮਾਤਾ ਨਾਨਕੀ ਜੀ ਦੇ ਪੁੱਤਰ, ਮਾਤਾ ਨਾਨਕੀ ਜੀ ਦੇ ਪੁੱਤਰ, ਛੇਵੇਂ ਗੁਰਾਂ ਦੇ ਲਾਲ ਜੀ, ਛੇਵੇਂ ਗੁਰਾਂ ਦੇ ਲਾਲ ਜੀ। ਤਿਆਗਮਲ ਨਾਮ ਸੀ ਰੱਖਿਆ, ਤਿਆਗਮਲ ਨਾਮ ਸੀ ਰੱਖਿਆ, ਬੜੇ ਹੀ ਚਾਵਾਂ ਨਾਲ ਜੀ, ਬੜੇ ਹੀ ਚਾਵਾਂ ਨਾਲ ਜੀ। ਤੇਗ ਬਹਾਦਰ ਨਾਮ ਕਮਾਇਆ, ਤੇਗ ਬਹਾਦਰ ਨਾਮ ਕਮਾਇਆ, ਜਦ ਤੇਗ ਚਲਾ ਤਲਵਾਰ ਗਏ, ਜਦ ਤੇਗ ਚਲਾ ਤਲਵਾਰ ਗਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਮਾਤਾ ਗੁਜਰੀ ਮਹਿਲ ਗੁਰਾਂ ਦੇ, ਮਾਤਾ ਗੁਜਰੀ ਮਹਿਲ ਗੁਰਾਂ ਦੇ, ਗੁਰੂ ਗੋਬਿੰਦ ਜੀ ਲਾਲ ਹੋਏ, ਗੁਰੂ ਗੋਬਿੰਦ ਜੀ ਲਾਲ ਹੋਏ। ਚੱਕ ਨਾਨਕੀ ਨਗਰ ਵਸਾਇਆ, ਚੱਕ ਨਾਨਕੀ ਨਗਰ ਵਸਾਇਆ, ਜਦ ਸਤਿਗੁਰ ਜੀ ਦਿਆਲ ਹੋਏ, ਜਦ ਸਤਿਗੁਰ ਜੀ ਦਿਆਲ ਹੋਏ। ਸਿੱਖ ਪੰਥ ਦੀ ਸੇਵਾ ਖਾਤਰ, ਸਿੱਖ ਪੰਥ ਦੀ ਸੇਵਾ ਖਾਤਰ, ਕਰਨ ਫਿਰ ਪ੍ਰਚਾਰ ਗਏ, ਕਰਨ ਫਿਰ ਪ੍ਰਚਾਰ ਗਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਦੁਖੀ ਹੋਏ ਕਸ਼ਮੀਰੀ ਪੰਡਤ, ਦੁਖੀ ਹੋਏ ਕਸ਼ਮੀਰੀ ਪੰਡਤ, ਅਨੰਦਪੁਰ ਚੱਲ ਕੇ ਆਏ, ਅਨੰਦਪੁਰ ਚੱਲ ਕੇ ਆਏ। ਕੀ ਕੀ ਜ਼ੁਲਮ ਔਰੰਗੇ ਕੀਤੇ, ਕੀ ਕੀ ਜ਼ੁਲਮ ਔਰੰਗੇ ਕੀਤੇ, ਸਭ ਸਤਿਗੁਰਾਂ ਨੂੰ ਸੁਣਾਏ, ਸਭ ਸਤਿਗੁਰਾਂ ਨੂੰ ਸੁਣਾਏ। ਦਾਤਾ ਸਾਡੀ ਸੁਣੋ ਬੇਨਤੀ, ਦਾਤਾ ਸਾਡੀ ਸੁਣੋ ਬੇਨਤੀ, ਅਸੀਂ ਤਾਂ ਹੁਣ ਥੱਕ ਹਾਰ ਗਏ, ਅਸੀਂ ਤਾਂ ਹੁਣ ਥੱਕ ਹਾਰ ਗਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਸੁਣ ਬੇਨਤੀ ਸਤਿਗੁਰ ਬੋਲੇ, ਸੁਣ ਬੇਨਤੀ ਸਤਿਗੁਰ ਬੋਲੇ, ਵੇਲਾ ਹੈ ਹੁਣ ਬਲੀਦਾਨ ਦਾ ਆਇਆ, ਵੇਲਾ ਹੈ ਹੁਣ ਬਲੀਦਾਨ ਦਾ ਆਇਆ। ਔਰੰਗੇ ਤਾਈਂ ਸੰਦੇਸ਼ ਸਤਿਗੁਰਾਂ, ਔਰੰਗੇ ਤਾਈਂ ਸੰਦੇਸ਼ ਸਤਿਗੁਰਾਂ, ਦਿੱਲੀ ਤੱਕ ਪਹੁੰਚਾਇਆ, ਦਿੱਲੀ ਤੱਕ ਪਹੁੰਚਾਇਆ। ਮੇਰਾ ਦੀਨ ਉਹ ਬਦਲ ਕੇ ਦੇਖੇ, ਮੇਰਾ ਦੀਨ ਉਹ ਬਦਲ ਕੇ ਦੇਖੇ, ਔਰੰਗੇ ਨੂੰ ਲਲਕਾਰ ਗਏ, ਔਰੰਗੇ ਨੂੰ ਲਲਕਾਰ ਗਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਉਹ ਦਿੱਲੀ ਜਾ ਗੁਰਾਂ ਸੀਸ ਵਾਰਿਆ, ਦਿੱਲੀ ਜਾ ਗੁਰਾਂ ਸੀਸ ਵਾਰਿਆ, ਬਣ ਕੇ ਹਿੰਦ ਦੀ ਚਾਦਰ, ਬਣ ਕੇ ਹਿੰਦ ਦੀ ਚਾਦਰ। ਤਿਲਕ ਜੰਜੂ ਦੇ ਰਾਖੇ ਸਤਿਗੁਰ, ਤਿਲਕ ਜੰਜੂ ਦੇ ਰਾਖੇ ਸਤਿਗੁਰ, ਹਰ ਕੋਈ ਕਰਦਾ ਆਦਰ, ਹਰ ਕੋਈ ਕਰਦਾ ਆਦਰ। ਅਮਰ ਗੁਰਾਂ ਦੀ ਮਹਿਮਾ ਗਾਵੇ, ਕਰ ਬੇੜਾ ਹਿੰਦ ਦਾ ਤਾਰ ਗਏ, ਕਰ ਬੇੜਾ ਹਿੰਦ ਦਾ ਤਾਰ ਗਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਕਰ ਸਾਡੇ ਤੇ ਉਪਕਾਰ ਗਏ, ਕਰ ਸਾਡੇ ਤੇ ਉਪਕਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।